ਭਾਜੀ ਹੁਣ ਮੈਨੂੰ ਨਾ ਇਹੋ ਗੱਲ ਦੀ ਮੈਨੂੰ ਜ਼ਿਆਦਾ ਟੈਨਸ਼ਨ ਆ ਆਪਣੀ ਹੈ ਨਾ ਕਿ ਆਪ ਮੈਂ ਕੀ ਕਰਾਂ।
ਹੂੰ ਹੂੰ
ਮੈਂ ਗੱਲ ਕਿਸੇ ਨੂੰ ਨਹੀਂ ਦੱਸਦਾ, ਅੱਜ ਪੋਡਕਾਸਟ 'ਚ ਦੱਸਣ ਡਿਆ।
ਪਹਿਲੀ ਵਾਰੀ। ਹੂੰ ਤੁਸੀਂ ਆਪ ਕਦੀ ਬਹਿ ਕੇ ਨਹੀਂ ਸੋਚਿਆ?
ਕੀ ਕਰਾਂ ਮੈਂ? ਮੈਂ ਦੱਸ ਹੈ ਨਾ, ਜੇ ਹੁਣ ਮੈਂ ਮੰਨ ਲਓ ਬਾਹਰ ਤੇ ਮੈਂ ਜਾਣਾ ਨਹੀਂ ਹੈ ਨਾ,
ਹੂੰ ਵੈਰੀ ਗੁੱਡ। ਇਹ ਕਿਉਂ?
ਕਿ ਮੇਰੇ ਮਤਲਬ ਕਿ ਚਾਚੇ ਤਾਏ ਸਾਰੇ ਬਾਹਰ ਹੀ ਆ, ਮੈਂ ਕੋਈ ਤਿੰਨ ਚਾਰ ਟੱਬਰ ਸੰਭਾਲਣ ਡਿਆ ਨਾਲ,
ਓਏ ਹੋਏ ਹੋਏ, ਵੈਰੀ ਗੁੱਡ।
ਤਾਈ ਤਾਇਆ ਹੈ ਨਾ, ਕਿ ਮੇਰਾ ਮੰਮੀ ਡੈਡੀ ਨਾਲੋਂ ਜ਼ਿਆਦਾ ਪਿਆਰ ਮੇਰਾ ਤਾਈ ਤਾਏ ਨਾਲ, ਵੱਡੀ ਮੰਮੀ ਵੱਡੇ ਡੈਡੀ ਨਾਲ,
ਉਹ ਕਿਉਂ?
ਕਿ ਮੈਂ ਰਿਹਾ ਹੀ ਉਹਨਾਂ ਕੋਲ ਆ ਨਿੱਕੇ ਹੁੰਦਿਆਂ ਤੋਂ ਹੀ।
ਵਾਹ। ਪਿੰਡਾਂ ਦੀ ਇਹ ਗੱਲ ਵਧੀਆ ਯਾਰ, ਉੱਥੇ ਨਾ ਮਤਲਬ ਜਿਵੇਂ ਹੁਣ ਤੁਹਾਡੀ ਮੈਂ ਰੀਲ ਦੇਖੀ ਸੀ ਕਿ ਅਸੀਂ ਇਹ ਬੱਚਾ ਅਡੋਪਟ ਕਰ ਲਿਆ, ਮਤਲਬ ਤੁਸੀਂ ਐਵੇਂ ਹੀ ਨਾਰਮਲੀ ਉਹੀ ਕਰ ਲਿਆ ਕਿ ਯਾਰ ਆ ਜਾ ਯਾਰ।
ਹਾਂਜੀ। ਹਾਂ, ਇੱਦਾਂ ਹੀ ਆ ਜਾ।
ਸ਼ਹਿਰਾਂ 'ਚ ਆਪਣੇ ਜਵਾਕ ਨਹੀਂ ਪਲਦੇ ਲੋਕਾਂ ਕੋਲ, ਉਹ ਸਸੁਰੀ ਜਿੰਨਾ ਫਲੈਟ ਹੁੰਦਾ ਬੰਬੇ ਦਿੱਲੀ ਵਰਗੇ ਸ਼ਹਿਰਾਂ 'ਚ, ਹੁਣ ਉਹਦੇ ਵਿੱਚ ਵਿਚਾਰੇ ਆਪਣੇ ਜੰਮੇ ਆਪਣੇ ਆਪਣੇ ਜੰਮੇ ਜਵਾਕਾਂ ਲਈ ਜਗ੍ਹਾ ਨਹੀਂ ਹੁੰਦੀ, ਤੇ ਤੁਸੀਂ ਮਿੰਟ 'ਚ ਕਿਸੇ ਬਗਾਨੇ ਨੂੰ ਲੈ ਕੇ ਘਰੇ ਰੱਖ ਲਿਆ ਤੇ ਯਾਰ ਕੋਈ ਨਹੀਂ, ਜਿੱਥੇ ਅਸੀਂ ਖਾ ਰਹੇ ਹਾਂ ਇਹ ਵੀ ਪਲ ਜੂ,
ਹਾਂ, ਇੱਦ- ਆਹੋ ਹੀ ਸੋਚਿਆ ਭਾਜੀ।
ਜਿੱਥੇ ਅਸੀਂ ਦੋ ਫੁਲਕੇ ਖਾਂਦੇ ਇੱਕ ਇਹ ਖਾ ਲੂ,
ਹਾਂ, ਸਾਨੂੰ ਇਹ ਹੁੰਦਾ ਕਿ ਤੂੰ ਵੀ ਆ ਜਾਗਾ, ਜਿੱਥੇ ਆਪਾਂ ਖਾਣੀ ਆ ਤੂੰ ਵੀ ਖਾ ਲੇਗਾ ਚਾਰ।
ਹਾਂ ਨਾਲ ਹੀ ਸੌਂਦਾ ਤੁਹਾਡੇ ਉਹ।
ਹਾਂ, ਨਾਲ ਹੀ।